ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਸਵੇਰੇ ਸਵੇਰੇ ਮੌਸਮ ਬਹੁਤ ਹੀ ਵਧੀਆ ਸੀ, ਸੂਰਜ ਦੇਵਤਾ ਕਿਤੇ ਨਜ਼ਰ ਨਹੀਂ ਸੀ ਆ ਰਹੇ ਤੇ ਮੈਂ ਸੋਚ ਰਹੀ ਸੀ ਕਿ ਨਾ ਹੀ ਨਜ਼ਰ ਆਉਣ, ਕਿਉਂਕਿ ਸਰਦੀਆਂ 'ਚ ਆਪਾਂ ਇਹਦੀ ਉਡੀਕ ਕਰੀਦੀ ਹੈ, ਪਰ ਗਰਮੀਆਂ 'ਚ ਤੇ ਆਪਣੇ ਆਪ ਹੀ ਇਹ ਆ ਜਾਂਦਾ ਹੈ। ਤੇ ਫਿਰ ਅਸੀਂ ਇੱਥੇ ਦਾਲ ਜਿਹੜੀ ਆ ਆਪਾਂ ਭਿਉਂ ਲਈ ਤੇ ਦਾਲ ਜਿਹੜੀ ਆ ਮੂੰਗੀ ਦੀ ਲਈ ਹੈ ਮੈਂ, ਤੇ ਇਹਦੀ ਆਪਾਂ ਅੱਜ ਬਣਾਵਾਂਗੇ ਜੀ ਦਹੀਂ ਭੱਲੇ ਦੀ ਚਾਟ, ਬਾਜ਼ਾਰ ਵਰਗੀ, ਜਿੱਦਾਂ ਦੀ ਤੁਸੀਂ ਬਾਜ਼ਾਰ ਤੋਂ ਖਾਂਦੇ ਹੋ, ਬਹੁਤ ਹੀ ਟੇਸਟੀ ਜਿਹੜੀ ਬਣੇਗੀ ਇੱਕਦਮ। ਜ਼ਿਆਦਾ ਟਾਈਮ ਨਹੀਂ, ਬਹੁਤ ਹੀ ਜ਼ਿਆਦਾ। ਦਾਲ ਜਿਹੜੀ ਮੈਂ ਸਵੇਰੇ ਸੀ ਭਿਉਂਈ ਸੀ, ਜ਼ਿਆਦਾ ਜਿਹੜਾ ਇਹਨੂੰ ਓਵਰਨਾਈਟ ਭਿਉਣ ਦੀ ਲੋੜ ਨਹੀਂ ਹੈਗੀ। 1-2 ਘੰਟੇ ਵਿੱਚ ਜਿਹੜੀ ਇਹ ਦਾਲ ਤੁਹਾਡੀ ਰੈਡੀ ਹੋ ਜਾਏਗੀ। ਤੇ ਪਰ ਪੀਸਣ ਲੱਗਿਆ ਤੁਸੀਂ ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਪਾਣੀ ਪੈ ਗਿਆ ਤਾਂ ਫਿਰ ਦਾਲ ਜਿਹੜੀ ਹੈ ਗਰਮੀ ਦੇ ਵਿੱਚ ਵੈਸੇ ਹੀ ਗ੍ਰਾਈਂਡ ਜਦੋਂ ਕਰੋਗੇ ਤੇ ਉਹ ਜ਼ਿਆਦਾ ਪਤਲੀ ਹੋ ਜਾਂਦੀ ਹੈ। ਇਸ ਕਰਕੇ ਜੇ ਤੁਹਾਡੇ ਤੋਂ ਪਤਲੀ ਹੋ ਜਾਵੇ, ਕਿਉਂਕਿ ਮੇਰੇ ਤੋਂ ਵੀ ਅੱਜ ਹੋ ਗਈ ਸੀ ਥੋੜ੍ਹੀ ਜਿਹੀ, ਇਸ ਕਰਕੇ ਤੁਸੀਂ ਇੱਕ ਜਿਹੜਾ ਇਹਦੇ ਵਿੱਚ ਪਾ ਲੈਣਾ ਜੀ 2 ਚਮਚੇ ਚੌਲਾਂ ਦਾ ਆਟਾ। ਜੇ ਤੁਹਾਡੇ ਤੋਂ ਚੌਲਾਂ ਦਾ ਆਟਾ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ 2 ਕੁ ਚਮਚੇ ਸੂਜੀ ਦੇ ਵੀ ਪਾ ਸਕਦੇ ਜੇ, ਬਟ ਪਾਣੀ ਤੋਂ ਸੰਕੋਚ ਕਰਿਓ, ਪਾਣੀ ਜ਼ਿਆਦਾ ਜਿਹੜਾ ਉਹ ਤੁਸੀਂ ਨਾ ਪੈਣ ਦਿਓ। ਤੇ ਫਿਰ ਜਿਹੜੇ ਆ ਦਹੀਂ ਭੱਲੇ ਜਿਹੜੇ ਆਪਾਂ ਬਣਾਉਣੇ ਕਰਾਂਗੇ ਸਟਾਰਟ। ਬਟ ਜਿਸ ਟਾਈਮ ਬਣਾ ਰਹੀ ਸੀ ਮੈਂ, ਬਹੁਤ ਜ਼ਿਆਦਾ ਗਰਮੀ ਹੋ ਗਈ ਸੀ। ਤੇ ਇਹਦੇ ਵਿੱਚ ਆਪਾਂ ਹਿੰਗ ਪਾ ਦਾਂਗੇ ਤੇ ਥੋੜ੍ਹਾ ਜਿਹਾ ਨਮਕ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲੇ ਵਗੈਰਾ ਜਿਹੜੇ ਨਹੀਂ ਪਾਣੇ। ਕਿਉਂ ਮਸਾਲੇ ਕਿਉਂ ਨਹੀਂ ਪਾਣੇ? ਕਿਉਂਕਿ ਇਹਦੇ ਵਿੱਚ ਮੈਂ ਪਾਤਾ ਜੀ, ਜਿਹੜੀ ਮੈਂ ਗ੍ਰੀਨ ਚਟਨੀ ਬਣਾਈ ਸੀ, ਉਹ ਇੱਕ ਚਮਚਾ ਮੈਂ ਪਾਤਾ ਸੀ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਜਿਹੜਾ ਤੁਹਾਡਾ ਭੱਲਿਆਂ ਦਾ ਆਵੇਗਾ, ਬਿਲਕੁਲ ਬਾਜ਼ਾਰ ਨਾਲੋਂ ਵੀ ਵਧੀਆ, ਕਿਉਂਕਿ ਬਾਜ਼ਾਰ ਵਿੱਚ ਇਹ ਵਾਲੀ ਚੀਜ਼ ਜਿਹੜੀਆਂ ਨਹੀਂ ਪਾਉਂਦੇ। ਤੇ ਫਿਰ ਇੱਧਰ ਰੱਖ ਦਿੱਤਾ ਜੀ ਆਪਾਂ ਤੇਲ ਗਰਮ, ਤੇ ਮੇਰੇ ਤੋਂ ਇੱਕ ਆਲੂ ਉਬਲਿਆ ਪਿਆ ਸੀ ਤੇ ਉਹਦੇ ਮੈਂ ਸਲਾਈਸ ਕਰਕੇ ਉਹਦੇ ਮੈਂ ਜਿਹੜੀ ਆ ਚਿਪਸ ਜਿਹੜੇ ਆ ਮੈਂ ਕੱਟ ਕੇ ਉਹ ਬਣਾ ਲਏ ਸੀ। ਤੇ ਉਹ ਵਾਲੇ ਜਿਹੜੇ ਆਪਾਂ ਇਹਨੂੰ ਡਬਲ ਫਰਾਈ ਕਰ ਦਾਂਗੇ, ਤੇ ਡਬਲ ਫਰਾਈ ਕਰਨ ਨਾਲ ਬਹੁਤ ਹੀ ਟੇਸਟ ਜਿਹੜਾ ਵਧੀਆ, ਜਿਹੜਾ ਕ੍ਰਿਸਪੀ ਜਿਹੇ ਜਿਹੜੇ ਸਾਡੇ ਜਿਹੜੇ ਬਣ ਜਾਣਗੇ। ਤੇ ਫਿਰ ਇਹਦੇ ਜੇ ਤੁਸੀਂ ਵੀਡੀਓ ਦੇਖਦੇ ਦੇਖਦੇ ਇੱਥੋਂ ਤੱਕ ਆ ਗਏ ਜੇ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਇੱਧਰ ਮੈਂ ਜਿਹੜੇ ਆ ਚਿਪਸ ਜਿਹੜੇ ਆ ਉਹ ਕੱਢ ਕੇ ਤੇ ਇਹਨੂੰ ਮੈਂ ਇੱਕ ਵਾਰ ਫੋਰ ਫਰਾਈ ਕਰਾਂਗੀ, ਕ੍ਰਿਸਪੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਆ ਹੋ ਜਾਣ, ਕਿਉਂਕਿ ਜਿਹੜੇ ਆ ਮੋਸਟਲੀ ਜਿਹੜੇ ਭੱਲਿਆਂ ਦੇ ਚਾਟ ਜਿਹੜੇ ਬਣਾਉਂਦੇ ਆ, ਉਹ ਮੈਦੇ ਦੀਆਂ ਪਾਪੜੀਆਂ ਬਣਾਉਂਦੇ ਆ। ਬਟ ਜੇ ਤੁਹਾਡੇ ਕੋਲ ਮੈਦੇ ਦੀ ਪਾਪੜੀਆਂ ਨਾ ਹੋਣ, ਨਾ ਬਣਾਓ, ਮਤਲਬ ਕਿ ਬਣ, ਤਾਂ ਤੁਸੀਂ ਜਿਹੜੇ ਆ ਇਸ ਤਰੀਕੇ ਨਾਲ ਆਲੂ ਦੇ ਜਿਹੜੇ ਆ ਚਿਪਸ ਜਿਹੜੇ ਆ ਉਹ ਬਣਾ ਸਕਦੇ ਜੇ। ਤੇ ਫਿਰ ਇੱਧਰ ਦਹੀਂ ਭੱਲੇ ਵੀ ਮੈਂ ਜਿਹੜੇ ਬਣਾਉਣੇ ਜਿਹੜੇ ਉਹ ਸਟਾਰਟ ਕਰ ਦਿੱਤੇ ਸੀ। ਹੋਰ ਤੇ ਫਿਰ ਮੇਰਾ ਜਿਹੜਾ ਫੋਨ ਹੈ ਬਹੁਤ ਹੀ ਜ਼ਿਆਦਾ ਹੀ ਗਰਮ ਹੋ ਗਿਆ ਤੇ ਫਿਰ ਉਹਨੂੰ ਠੰਡਾ ਕਰਨ ਵਾਸਤੇ ਰੱਖ ਦਿੱਤਾ। ਤੇ ਫਿਰ ਇੱਧਰ ਜਿਹੜੀ ਆ ਪਾਣੀ ਜਿਹੜਾ ਗਰਮ ਲੈ ਕੇ ਤੇ ਭੱਲਿਆਂ ਨੂੰ ਮੈਂ ਇਹਦੇ ਵਿੱਚ ਡਿਪ ਕਰ ਦਿੱਤਾ। 5-10 ਮਿੰਟ ਹੀ ਡਿਪ ਕਰਨਾ, ਜ਼ਿਆਦਾ ਜਿਹੜਾ ਇਹਨੂੰ ਡਿਪ ਨਹੀਂ ਕਰਨਾ। ਫਿਰ ਪਾਣੀ ਦੇ ਵਿੱਚੋਂ ਕੱਢ ਕੇ ਚੰਗੀ ਤਰ੍ਹਾਂ ਤੁਸੀਂ ਨਿਚੋੜ ਕੇ ਇੱਕ ਸਾਈਡ ਤੇ ਹਵਾ ਲੱਗਣ ਵਾਸਤੇ ਰੱਖ ਦੇਣੇ ਆ।
ਤੇ ਫਿਰ ਇੱਧਰ ਲੈ ਲੈਣਾ ਜੀ ਦਹੀਂ, ਫੈਂਟ ਲੈਣਾ ਦਹੀਂ ਨੂੰ ਚੰਗੀ ਤਰ੍ਹਾਂ ਤੇ ਥੋੜ੍ਹੀ ਜਿਹੀ ਪਾ ਲੈਣੀ ਹੈ ਖੰਡ। ਤੁਸੀਂ ਦੇਖਿਆ ਹੋਵੇਗਾ ਜਿਹੜਾ ਦਹੀਂ ਭੱਲਿਆਂ ਵਾਲਾ ਬਾਜ਼ਾਰ 'ਚੋਂ ਆਪਾਂ ਦਹੀਂ ਭੱਲੇ ਖਾਂਦੇ ਹਾਂ, ਉਹ ਦਹੀਂ ਜਿਹੜਾ ਥੋੜ੍ਹਾ ਜਿਹਾ ਮਿੱਠਾ ਹੁੰਦਾ ਆ, ਬਟ ਉਹ ਹੋਰ ਉਹਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਮਸਾਲੇ ਵਗੈਰਾ ਆਪਾਂ ਨਹੀਂ ਪਾਉਣੇ। ਮਸਾਲੇ ਆਪਾਂ ਕਿਉਂ ਨਹੀਂ ਪਾਉਣੇ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦੀ ਹਾਂ ਕਿ ਕਿਉਂ ਨਹੀਂ ਆਪਾਂ ਇਹਦੇ ਵਿੱਚ ਹੋਰ ਮਸਾਲੇ ਵਗੈਰਾ ਨਹੀਂ ਪਾਉਣੇ। ਬਸ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਕੇ ਇਹਨੂੰ ਫੈਂਟ ਕੇ ਚੰਗੀ ਤਰ੍ਹਾਂ ਤੇ ਰੱਖ ਦੇਣਾ ਇੱਕ ਸਾਈਡ 'ਤੇ। ਤੇ ਇੱਧਰ ਆਪਾਂ ਦਹੀਂ ਭੱਲਿਆਂ ਦੇ ਜਿਹੜੇ ਆ ਪਲੇਟ ਜਿਹੜੀ ਤਿਆਰ ਕਰਾਂਗੇ। ਇੱਧਰ ਬਣਾ ਲਈ ਮੈਂ ਗ੍ਰੀਨ ਚਟਨੀ, ਇਹਦੇ ਵਿੱਚ ਪੁਦੀਨਾ ਪਾਇਆ ਤੇ ਹਰੀਆਂ ਮਿਰਚਾਂ ਤੇ ਪਲੱਸ ਇਹਦੇ ਵਿੱਚ ਪਾਇਆ ਜੀ ਹਰਾ ਧਨੀਆ ਤੇ ਇੱਕ ਥੋੜ੍ਹਾ ਜਿਹਾ ਮੈਂ ਨਮਕੀਨ ਪਾਇਆ ਸੀ, ਕਿਉਂਕਿ ਨਮਕੀਨ ਨਾਲ ਥੋੜ੍ਹੀ ਜਿਹੀ ਸੰਘਣੀ ਹੋ ਜਾਏਗੀ ਤੇ ਇਹਦੇ ਵਾਸਤੇ ਸੰਘਣੀ ਚਟਨੀ ਹੀ ਜਿਹੜੀ ਵਧੀਆ ਲੱਗਦੀ ਆ। ਤੇ ਇਹਦੇ ਵਿੱਚ ਨਮਕ ਪਾਇਆ ਸੀ, ਹੋਰ ਇਹਦੇ ਵਿੱਚ ਕੋਈ ਮਸਾਲੇ ਵਗੈਰਾ ਜਿਹੜੇ ਮੈਂ ਜ਼ਿਆਦਾ ਨਹੀਂ ਪਾਏ। ਤੇ ਚਟਨੀ ਬਹੁਤ ਹੀ ਟੇਸਟੀ ਬਣਦੀ ਹੈ, ਕਿਉਂਕਿ ਨਮਕੀਨ ਦੇ ਵਿੱਚ ਆਲਮੋਸਟ ਮਸਾਲੇ ਵਗੈਰਾ ਜਿਹੜੇ ਆ ਹੁੰਦੇ ਆ। ਜੇ ਤੁਹਾਡੇ ਤੋਂ ਨਮਕੀਨ ਨਾ ਹੋਵੇ ਤਾਂ ਤੁਸੀਂ ਹੋਰ ਕੋਈ ਜਿਹੜੀ ਆ ਮੂੰਗਫਲੀ ਵਗੈਰਾ ਜਾਂ ਕੋਕੋਨਟ ਜੇ ਤੁਹਾਡੇ ਤੋਂ ਹੋਵੇ, ਉਹ ਤੁਸੀਂ ਪਾ ਸਕਦੇ ਜੇ। ਇੱਧਰ ਦਹੀਂ ਭੱਲਿਆਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ, ਨਿਚੋੜ ਕੇ ਚੰਗੀ ਤਰ੍ਹਾਂ, ਤੇ ਫਿਰ ਇੱਥੇ ਮੈਂ ਬਣਾ ਲਈ ਚਾਟ ਜਿਹੜੀ ਆ ਉਹ ਸਟਾਰਟ ਕਰ ਦਿੱਤੀ ਆ ਬਣਾਉਣੀ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਭੱਲੇ, ਤੇ ਭੱਲਿਆਂ ਤੋਂ ਬਾਅਦ ਅਸੀਂ ਸਾਈਡਾਂ 'ਤੇ ਲਾਵਾਂਗੇ ਜੀ ਚਿਪਸ। ਬਿਲਕੁਲ ਬਾਜ਼ਾਰ ਜੈਸੀ ਗਾਰਨਿਸ਼ ਕਰਾਂਗੇ, ਬਾਜ਼ਾਰ ਨਾਲੋਂ ਵੀ ਵਧੀਆ ਜਿਹੜੀ ਗਾਰਨਿਸ਼ ਆਪਾਂ ਕਰਾਂਗੇ, ਕਿਉਂਕਿ ਬਾਜ਼ਾਰ ਇੰਨਾ ਟਾਈਮ ਜਿਹੜਾ ਉਹ ਨਹੀਂ ਲਾਉਂਦੇ, ਨਾ ਉਹਨਾਂ ਕੋਲ ਟਾਈਮ ਇੰਨਾ ਹੁੰਦਾ ਆ। ਬਟ ਆਪਾਂ ਜਿਹੜੀ ਬਾਜ਼ਾਰ ਤੋਂ ਵਧੀਆ ਜਿਹੜੀ ਆ ਟੇਸਟ ਵੀ ਹੋਊਗਾ, ਪਲੱਸ ਗਾਰਨਿਸ਼ ਵੀ। ਕਹਿੰਦੇ ਨਾ ਅੱਖਾਂ ਨੇ ਨਹੀਂ ਖਾਧਾ ਤੇ ਮੂੰਹ ਨੇ ਕੀ ਖਾਣਾ, ਇਸ ਕਰਕੇ ਗਾਰਨਿਸ਼ ਵੀ ਜਿਹੜੀ ਉਹ ਵਧੀਆ, ਲੁੱਕ ਵਾਈਜ਼ ਵੀ ਵਧੀਆ ਹੋਣਾ ਚਾਹੀਦਾ ਆ। ਤੇ ਇੱਧਰ ਮਿੱਠਾ ਮਿੱਠਾ ਤੇ ਠੰਡਾ ਠੰਡਾ ਅਸੀਂ ਦਹੀਂ ਉੱਪਰ ਜਿਹੜੇ ਇਹਦੇ ਉੱਪਰ ਪਾ ਦਾਂਗੇ। ਬਹੁਤ ਹੀ ਮੇਰੇ ਤੇ ਫੇਵਰੇਟ ਆ ਕਿ ਮੈਨੂੰ ਤੇ ਸੱਚੀ ਕਿਤੇ ਮਿਲ ਜਾਣ ਤਾਂ ਮੈਂ ਬਹੁਤ ਹੀ ਪਲੇਟ ਜਿਹੜੀ ਆ ਝੱਟ ਖਤਮ ਕਰਦਾ। ਤੇ ਫਿਰ ਆਪਾਂ ਪਾ ਜੀ ਗ੍ਰੀਨ ਚਟਨੀ, ਇਹਦੇ ਨਾਲ ਤੇ ਬਹੁਤ ਹੀ ਟੇਸਟ ਜਿਹੜਾ ਵਧੀਆ ਆਉਂਦਾ ਆ। ਤੇ ਜਿਹੜੀ ਮਿੱਠੀ ਚਟਨੀ ਬਣਾਈ ਸੀ, ਉਹਦੇ ਵਿੱਚ ਮੈਂ ਇਮਲੀ ਲਈ ਸੀ, ਤੇ ਇਮਲੀ ਜਿਹੜੀ ਆ ਪਾਣੀ ਦੇ ਵਿੱਚ ਡਿਪ ਕਰਕੇ ਫਿਰ ਉਹਨੂੰ ਥੋੜ੍ਹਾ ਜਿਹਾ ਰਿੰਨ੍ਹ ਕੇ ਤੇ ਉਹਦੇ ਵਿੱਚ ਕਲਰ ਪਾ ਕੇ ਖੰਡ ਜਾਂ ਤੁਸੀਂ ਗੁੜ ਪਾ ਸਕਦੇ ਜੇ, ਤੇ ਇਹਦੇ ਵਿੱਚ ਇੱਕ ਜਾਂ ਅੱਧਾ ਚਮਚ ਅਰਾਰੋਟ ਵੀ ਪਾ ਸਕਦੇ ਜੇ। ਤੁਸੀਂ ਗੁੜ ਪਾਉਣਾ ਆ ਤਾਂ ਫਿਰ ਤੁਸੀਂ ਅਰਾਰੋਟ ਜਿਹੜਾ ਉਹ ਸਕਿਪ ਕਰ ਸਕਦੇ ਜੇ। ਤੇ ਫਿਰ ਇੱਥੇ ਮੈਂ ਪਾ ਲਏ ਜੀ ਹਰਾ, ਸੋਰੀ, ਅਨਾਰ। ਅਨਾਰ ਦੀ ਗਾਰਨਿਸ਼ ਕਰ ਦਿੱਤੀ ਸੀ। ਜੇ ਤੁਹਾਡੇ ਕੋਲ ਅਨਾਰ ਨਾ ਹੋਵੇ ਤਾਂ ਤੁਸੀਂ ਹੋਰ ਵੀ ਕੋਈ ਫਰੂਟ ਵਗੈਰਾ ਜਿਹੜਾ ਉਹ ਪਾ ਸਕਦੇ ਜੇ। ਤੇ ਫਿਰ ਇਹਦੇ ਵਿੱਚ ਮਸਾਲੇ ਪਾ ਦੇਣੇ। ਇੱਕ ਵਾਰ ਆਪਾਂ ਗਾਰਨਿਸ਼ ਜਿਹੜੀ ਆ ਅਨਾਰ ਪਾ ਕੇ ਫਿਰ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਧਨੀਆ, ਜੀਰੇ ਦਾ ਪਾਊਡਰ ਤੇ ਮਸਾਲਾ, ਤੇ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਵੀ ਪਾ ਦਾਂਗੇ। ਤੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਕਿਉਂਕਿ ਆਪਾਂ ਬਾਕੀ ਚੀਜ਼ਾਂ ਵਿੱਚ ਜ਼ਿਆਦਾ ਨਮਕ ਵਗੈਰਾ ਜਾਂ ਮਸਾਲੇ ਵਗੈਰਾ ਇਸੇ ਕਰਕੇ ਨਹੀਂ ਪਾਏ ਕਿਉਂਕਿ ਇਸ ਤਰੀਕੇ ਨਾਲ ਤੁਸੀਂ ਮਸਾਲੇ ਤੇ ਨਮਕ ਜਿਹੜਾ ਕੌਲੀ ਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆ ਜਾਊਗਾ ਤੇ ਪਲੱਸ ਬਹੁਤ ਹੀ ਟੇਸਟੀ ਜਿਹੜੇ ਸੱਚੀ ਬਣੇ ਸੀ। ਤੇ ਇਹਦੇ ਵਿੱਚ ਆਪਾਂ ਫਿਰ ਥੋੜ੍ਹਾ ਜਿਹਾ ਪਾਤਾ ਜੀ ਨਮਕ। ਤੇ ਤੁਸੀਂ ਇਹਦੇ ਵਿੱਚ ਚਾਟ ਮਸਾਲਾ, ਚਾਟ ਮਸਾਲਾ ਵੀ ਜਿਹੜਾ ਉਹ ਘਰੇ ਬਣਾਉਣਾ, ਬਹੁਤ ਹੀ ਵਧੀਆ ਜਿਹੜਾ ਜੀ ਟੇਸਟ ਇਹਦਾ ਹੈਗਾ ਆ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਫਿਰ ਫੈਂਟਿਆ ਹੋਇਆ ਦਹੀਂ ਤੇ ਉੱਪਰ ਮਿੱਠੀ ਚਟਨੀ ਤੇ ਦੂਸਰੀ ਚਟਨੀ। ਬਹੁਤ ਹੀ ਵਧੀਆ ਜੀ ਭੱਲੇ ਜਿਹੜੇ ਬਣਨਗੇ ਤੁਹਾਡੇ ਜੇ ਤੁਸੀਂ ਇਸ ਤਰੀਕੇ ਨਾਲ ਗਾਰਨਿਸ਼ ਕਰੋਗੇ ਤੇ ਟੇਸਟ ਵੀ ਬਹੁਤ ਕਮਾਲ, ਬਾਰ-ਬਾਰ ਤੁਹਾਡਾ ਮਨ ਕਰੇਗਾ ਕਿ ਅਸੀਂ ਬਣਾਈਏ। ਕਿਉਂਕਿ ਮੇਰੀ ਦਾਦੀ ਵੀ ਬਹੁਤ ਜ਼ਿਆਦਾ ਦਹੀਂ ਭੱਲੇ ਬਣਾਉਂਦੀ ਸੀ ਤੇ ਅਸੀਂ ਜਿਹੜੇ ਆ ਬਚਪਨ ਵਿੱਚ ਵੀ ਬਹੁਤ ਜ਼ਿਆਦਾ ਖਾਧੇ ਨੇ। ਇਸ ਕਰਕੇ ਸਾਡੀ ਤੇ ਵੀ ਰੈਸਪੀ ਜਿਹੜੀ ਆ ਫੇਵਰੇਟ ਹੈ। ਹੁਣ ਵੀ ਜਦੋਂ ਵੀ ਮੇਰਾ ਮਨ ਕਰੇ ਤੇ ਮੈਂ ਬਣਾ ਲੈਂਦੀ ਹਾਂ। ਜ਼ਰੂਰੀ ਨਹੀਂ ਕਿ ਮੈਂ ਇੱਕ ਹੈ ਨਾ ਚੈਨਲ 'ਤੇ ਵੀਡੀਓ ਪਾਉਣੀ ਹੁੰਦੀ ਹੈ, ਇਸ ਕਰਕੇ ਹੀ ਮੈਂ ਵੀਡੀਓ ਜਿਹੜੀ ਆ ਇਹ ਵਾਲੀਆਂ ਚੀਜ਼ਾਂ ਬਣਾਉਂਦੀ ਹਾਂ, ਬਟ ਮੈਨੂੰ ਸ਼ੌਂਕ ਹੈਗਾ ਆ, ਸਭ ਬਚਪਨ ਤੋਂ ਇਹ ਚੀਜ਼ਾਂ ਦੇਖੀਆਂ ਤੇ ਹੁਣ ਵੀ ਇਸ ਚੀਜ਼ਾਂ ਨੂੰ ਤਾਂ ਹੀ ਕਰਕੇ ਬਣਾ ਲੈਂਦੀ ਹਾਂ। ਤੇ ਟੇਸਟ ਬਹੁਤ ਹੀ ਵਧੀਆ ਆ। ਤੁਸੀਂ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਔਰ ਕਮੈਂਟ ਕਰਕੇ ਜ਼ਰੂਰ।